ਰੋਕੀ ਨਾ ਮਾਏ ਨੀ ਹੋਣੇ ਭਗਵੇਂ ਕੱਪੜੇ ਮੇਰੇ।
ਮੈਨੂੰ ਰੋਕੀ ਨਾ ਮਾਏ, ਹੋਣੇ ਭਗਵੇ ਕੱਪੜੇ ਮੇਰੇ। ਮੈਨੂੰ ਰੋਕੀ ਨਾ ਮਾਏ, ਹੋਣੇ ਭਗਵੇ ਕੱਪੜੇ ਮੇਰੇ। ਮੈਨੂੰ ਰੋਕੀ ਨਾ ਮਾਏ, ਹੋਣੇ ਭਗਵੇ ਕੱਪੜੇ ਮੇਰੇ। ਮੈਨੂੰ ਰੋਕੀ ਨਾ ਮਾਏ, ਹੋਣੇ ਭਗਵੇ ਕੱਪੜੇ ਮੇਰੇ।
ਮਾਂ ਮੱਤਾਂ ਦਿੰਦੀ ਏ ਨੀ ਮੀਰਾ, ਆਖੇ ਲੱਗ ਜਾ ਮੇਰੇ। ਮੱਤਾਂ ਦਿੰਦੀ ਏ ਨੀ ਮੀਰਾ, ਆਖੇ ਲੱਗ ਜਾ ਮੇਰੇ।
ਮਾਂ ਮੱਤਾਂ ਦਿੰਦੀ ਏ ਨੀ ਮੀਰਾ, ਆਖੇ ਲੱਗ ਜਾ ਮੇਰੇ। ਮਾਂ ਮੱਤਾਂ ਦਿੰਦੀ ਏ ਨੀ ਮੀਰਾ, ਆਖੇ ਲੱਗ ਜਾ ਮੇਰੇ। ਮਾਂ ਮੱਤਾਂ ਦਿੰਦੀ ਏ ਨੀ ਮੀਰਾ, ਆਖੇ ਲੱਗ ਜਾ ਮੇਰੇ। ਮਾਂ ਮੱਤਾਂ ਦਿੰਦੀ ਏ ਨੀ ਮੀਰਾ, ਆਖੇ ਲੱਗ ਜਾ ਮੇਰੇ।
ਬੜਾ ਕੁਝ ਸਮਝਾਉਂਦੀ ਹੈ ਮਾਂ। ਸਿਮਰਨ ਵਿੱਚ ਲੱਗੀ ਮੀਰਾ, ਆਖਿਰ ਇੱਕ ਦਿਨ ਐਸਾ ਆ ਜਾਂਦਾ ਹੈ ਕਿ ਉਹ ਇੱਕ ਦਿਨ ਆਇਆ ਐਸਾ ਜਦੋਂ ਮੀਰਾ ਸਹੁਰੇ ਪਰਿਵਾਰ ਵਿੱਚ ਹੈ, ਉਹਦੇ ਘਰ ਵਾਲੇ ਦੀ ਮੌਤ ਹੋ ਗਈ, ਸਹੁਰੇ ਦੀ ਮੌਤ ਹੋ ਗਈ, ਸੱਸ ਦੀ ਮੌਤ ਹੋ ਗਈ, ਕੱਲੀ ਮੀਰਾ ਬਚੀ। ਹੁਣ ਮੀਰਾ ਲਈ ਇੱਕ ਸੰਕਟ ਖੜਾ ਹੋ ਗਿਆ। ਇਹ ਸੰਕਟ ਟਾਲਿਆ ਸੀ ਭਗਤ ਗੁਰੂ ਰਵਿਦਾਸ ਜੀ ਨੇ। ਆਖੋ ਸਤਨਾਮ
ਵਾਹਿਗੁਰੂ।
ਹੁਣ ਸੰਕਟ ਖੜਾ ਹੋ ਗਿਆ ਕਿ ਜਿਹੜੇ ਘਰ ਵਿੱਚ ਮੈਂ ਬੈਠੀ ਐ, ਮੈਂ ਇੱਥੇ ਰਵਾਂ ਕਿ ਇਸ ਘਰ ਨੂੰ ਛੱਡ ਕੇ ਜਾਵਾਂ, ਕਿਉਂਕਿ ਉਸ ਘਰ ਵਿੱਚ ਉਹਦਾ ਇੱਕ ਦਿਓਰ ਹੈ ਜਿਸ ਦਾ ਨਾਮ ਹੈ ਵਿਕਰਮਾਦਿੱਤਿਆ, ਉਹ ਰਹਿੰਦਾ ਉੱਥੇ। ਲੇਕਿਨ ਉਸ ਸਮੇਂ ਦੀਆਂ ਸਥਿਤੀਆਂ ਕੁਝ ਖਰਾਬ ਸਨ, ਉਹ ਮੀਰਾ ਨੂੰ ਸਮਝਦੇ ਨਹੀਂ ਸਨ। ਅਕਸਰ ਇਸ ਦੁਨੀਆ ਨੇ ਸਿਮਰਨ ਕਰਨ ਵਾਲਿਆਂ ਨੂੰ ਕਦੇ ਸਮਝਿਆ ਨਹੀਂ। ਤਾਂ ਹੀ ਤਾਂ ਭਗਤ ਗੁਰੂ ਰਵਿਦਾਸ ਜੀ ਨਾਲ ਲੋਕਾਂ ਦਾ ਕਿੰਨਾ ਵਿਰੋਧ ਰਿਹਾ। ਕਿਉਂ ਵਿਰੋਧ ਰਿਹਾ? ਕਿਉਂਕਿ ਦੁਨੀਆ ਤਨ ਨੂੰ ਸਮਝਦੀ ਹੈ ਤੇ ਸਿਮਰਨ ਕਰਨ ਵਾਲੇ ਮਨ ਨੂੰ ਸਮਝਦੇ। ਪਰ ਦੁਨੀਆ ਸੰਸਾਰ ਨੂੰ ਸਾਂਭਦੀ ਫਿਰਦੀ ਹੈ ਤੇ ਜਿਹੜੇ ਸਿਮਰਨ ਕਰਨੇ ਵਾਲੇ ਨੇ ਉਹ ਮਨ ਨੂੰ ਸਾਂਭ ਕੇ ਆਤਮਾ ਨੂੰ ਰੱਬ ਨਾਲ ਜੋੜੀ ਬੈਠੇ। ਉਹ ਪਿਆਰੀ ਸੰਗਤ, ਮੀਰਾ ਵਿਚਾਰਾਂ ਕਰਦੀ ਹੈ ਕਿ ਮੈਂ ਕਰਾਂ ਕੀ। ਫਿਰ ਭਗਤ ਗੁਰੂ ਰਵਿਦਾਸ ਜੀ ਮਿਲੇ, ਕਹਿੰਦੇ ਮੀਰਾ ਜੇ ਤੂੰ ਕੱਲੀ ਹੈ, ਤੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ, ਤੈਨੂੰ ਕੋਈ ਬੰਧਨ ਨਹੀਂ ਹੈ। ਤੇ ਉੱਥੇ ਉਹਨਾਂ ਨੇ ਇੱਕ ਸਾਧੂ ਦੀਆਂ ਚੰਦ ਪੰਕਤੀਆਂ ਕਹਿ ਕੇ ਗੱਲ ਕਹੀ ਕਿ ਮੀਰਾ, ਜਿਹੜੇ ਰੱਬ ਨਾਲ ਪਿਆਰ ਨਹੀਂ ਨਾ ਕਰਦੇ ਉਹਨਾਂ ਨੂੰ ਛੱਡਣ 'ਚ ਕੋਈ ਪਾਪ।
ਨਹੀਂ ਹੈ। ਆਖੋ ਸਤਨਾਮ
ਵਾਹਿਗੁਰੂ।
ਜਿਨ੍ਹਾਂ ਦੀ ਰੱਬ ਨਾਲ ਪ੍ਰੀਤ ਨਹੀਂ ਹੈ, ਉਹਨਾਂ ਨੂੰ ਛੱਡਣ 'ਚ ਕੋਈ ਪਾਪ ਨਹੀਂ ਹੈ। ਤੇ ਮੀਰਾ ਨੇ ਕਿਹਾ, ਮਹਾਰਾਜ, ਇਹੋ ਜਿਹੀਆਂ ਘਾਲਣਾ ਕਿਸੇ ਨੇ ਘਾਲੀਆਂ? ਤੇ ਭਗਤ ਰਵਿਦਾਸ ਜੀ ਕਹਿੰਦੇ, ਇੱਕ ਨਹੀਂ ਅਨੇਕਾਂ ਹੋਏ ਨੇ। ਇੱਕ ਪ੍ਰਹਿਲਾਦ ਭਗਤ ਹੋਇਆ, ਉਹਨੇ ਆਪਣਾ ਬਾਪੂ ਛੱਡਤਾ ਸੀ। ਕਿਉਂ? ਕਿਉਂਕਿ ਉਹ ਰੱਬ ਨਾਲ ਪਿਆਰ ਨਹੀਂ ਸੀ ਕਰਦਾ। ਇੱਕ ਵਿਭੀਸ਼ਣ ਹੋਇਆ, ਉਹਨੇ ਆਪਣਾ ਭਰਾ ਛੱਡਤਾ ਸੀ, ਕਿਉਂਕਿ ਉਹ ਭਰਾ ਰੱਬ ਨਾਲ ਪਿਆਰ। ਉਹ ਇੱਕ ਐਸਾ ਭਗਤ ਹੋਇਆ ਜਿਹਨੇ ਮਾਂ ਛੱਡਤੀ ਸੀ। ਭਗਵਾਨ ਰਾਮ ਦਾ ਛੋਟਾ ਭਰਾ ਜਿਹਦਾ ਨਾਂ ਸੀ ਭਰਤ, ਤੇ ਭਰਤ ਨੇ ਆਪਣੀ ਮਾਂ ਕੈਕਈ ਨੂੰ ਛੱਡ ਦਿੱਤਾ ਸੀ। ਕਿਉਂ? ਕਿਉਂਕਿ ਉਹ ਰੱਬ ਨਾਲ, ਰਾਮ ਜੀ ਨਾਲ ਪਿਆਰ ਨਹੀਂ ਸੀ ਕਰਦੀ, ਉਹਨੇ ਵਨਵਾਸ ਦਵਾ ਦਿੱਤਾ। ਔਰ ਇੰਨਾ ਹੀ ਨਹੀਂ, ਧਰਤੀ ਤੇ ਇੱਕ ਘਟਨਾ ਤਾਂ ਇੰਨੀ ਅਨੋਖੀ ਹੋਈ ਸੀ ਕਿ ਇੱਕ ਚੇਲੇ ਨੇ ਗੁਰੂ ਛੱਡ ਦਿੱਤਾ ਸੀ। ਉਹ ਚੇਲਾ ਕੌਣ? ਭਗਤ ਪ੍ਰਹਿਲਾਦ ਦੀ ਕੁਲ ਦੇ ਵਿੱਚ ਭਗਤ ਪ੍ਰਹਿਲਾਦ ਦਾ ਪੁੱਤਰ ਹੋਇਆ ਸੀ ਵਿਰੋਚਨ, ਤੇ ਵਿਰੋਚਨ ਦਾ ਪੁੱਤਰ ਸੀ ਰਾਜਾ ਬਲੀ, ਤੇ ਬਲੀ ਦਾ ਗੁਰੂ ਸੀ ਸ਼ੁਕਰਾਚਾਰਿਆ। ਤੇ ਸ਼ੁਕਰਾਚਾਰਿਆ ਤੇ ਰਾਜਾ ਬਲੀ ਨੇ ਕੀਤਾ ਸੀ ਅਸ਼ਵਮੇਧ ਯੱਗ, ਤੇ ਉਸ ਯੱਗ ਵਿੱਚ ਭਗਵਾਨ ਆਇਆ ਸੀ ਵਾਮਨ ਬਣ ਕੇ, ਛੋਟਾ ਜਿਹਾ ਰੂਪ ਲੈ ਕੇ ਰਾਜੇ ਬਲੀ ਤੋਂ ਧਰਤੀ ਮੰਗਣ, ਬ੍ਰਾਹਮਣ ਦਾ ਭੇਸ ਬਣਾ ਕੇ ਆਇਆ। ਤੇ ਜਦੋਂ ਬ੍ਰਾਹਮਣ ਭੇਸ ਬਣਾ ਕੇ ਆਇਆ, ਰਾਜਾ ਬਲੀ ਯੱਗ ਕਰਦੇ ਕਰਦੇ ਉੱਠ ਕੇ ਜਾਣ ਲੱਗਿਆ ਨਾ ਜੀ, ਜਦੋਂ ਜਾਣ ਲੱਗਿਆ ਸ਼ੁਕਰਾਚਾਰਿਆ ਨੇ ਬਾਂਹ ਫੜ ਲਈ, ਕਹਿੰਦਾ ਤੂੰ ਕਿੱਧਰ ਚੱਲਾ? ਭਗਤ ਰਾਜਾ ਬਲੀ, ਕਿਉਂਕਿ ਭਗਤ ਪ੍ਰਹਿਲਾਦ ਦੀ ਕੁਲ ਚੋਂ ਸੀ। ਰਾਜਾ ਬਲੀ ਨੇ ਕਿਹਾ, ਮਹਾਰਾਜ ਮੈਨੂੰ ਖਬਰ ਮਿਲੀ ਹੈ ਕਿ ਦਰਵਾਜ਼ੇ ਤੇ ਇੱਕ ਬ੍ਰਾਹਮਣ ਹੈ ਜਿਹਨੂੰ ਕੁਝ ਦਾਨ ਚਾਹੀਦਾ ਹੈ, ਹਜੇ ਤੱਕ ਪਰਦਾ ਨਹੀਂ ਉੱਠਿਆ ਕਿ ਰੱਬ ਹੈ। ਤੇ ਸ਼ੁਕਰਾਚਾਰਿਆ ਕਹਿੰਦਾ ਰਾਜਾ ਬਲੀ ਨੂੰ, ਕਹਿੰਦਾ ਪਹਿਲਾਂ ਮੈਨੂੰ ਚੈੱਕ ਕਰ ਲੈਣ ਦੇ। ਪਹਿਲਾਂ ਲੋਕ ਤਾਕਤਾਂ ਬੜੀਆਂ ਰੱਖਦੇ ਸੀ, ਹੁਣ ਮੈਂ ਸੌਖਾ ਕਰ ਦੇਵਾਂ ਜੀ, ਜਿਹੜੀ ਜਿਸਮਾਨੀ ਤਾਕਤ ਹੈ, ਸਰੀਰ ਦੀ ਤਾਕਤ ਹੈ, ਅੱਜ ਵੱਧ ਹੈ ਕਿ ਅੱਜ ਤੋਂ 30-40 ਸਾਲ ਪਹਿਲਾਂ ਜ਼ਿਆਦਾ ਹੁੰਦੀ ਸੀ? ਹਾਂਜੀ, ਸਰੀਰ ਦੀ ਜਿਸਮਾਨੀ ਤਾਕਤ ਅੱਜ ਦੇ ਬੱਚਿਆਂ 'ਚ ਜ਼ਿਆਦਾ ਹੈ ਕਿ ਅੱਜ ਤੋਂ 30-40 ਸਾਲ ਪਹਿਲਾਂ ਜ਼ਿਆਦਾ? ਪਹਿਲਾਂ ਜ਼ਿਆਦਾ ਸੀ ਨਾ, ਇਹ ਪੱਕੀ ਗੱਲ ਹੈ ਨਾ? ਹਾਂਜੀ, ਪੱਕੀ ਗੱਲ ਹੈ। ਅੱਜ ਦੀ ਬੇਬੇ ਓਨਾ ਕੰਮ ਕਰ ਦਿੰਦੀ ਹੈ ਤੇ ਅੱਜ ਦੀ ਧੀ ਤੋਂ ਆਪਣੀ ਬੇਬੇ ਜਿੰਨਾ ਕੰਮ। ਵੇਖਿਆ, ਬੇਬਿਆਂ ਨੇ ਇੱਕਦਮ ਕਹਿ ਨਹੀਂ ਹੁੰਦਾ ਬਾਬਾ ਜੀ, ਹੁਣ ਘਰੇ ਜਾ ਕੇ ਆਪੇ ਨਿਪਟ ਲਿਓ।
ਸਤਨਾਮ ਹੈ ਨਾ। ਘਰੇ ਜਾ ਕੇ ਧੀ ਨੇ ਕਹਿਣਾ, ਚੰਗਾ ਹੁਣ ਪਾਣੀ ਮੰਗੀ ਮੇਰੇ ਤੋਂ, ਉੱਥੇ ਬਾਬਿਆਂ ਕੋਲ ਤਾਂ ਸਿਰ ਹਿਲਾਤਾ ਹੈ। ਪਿਆਰੀ ਸੰਗਤ, ਇੱਕ ਹੀ ਗੱਲਾਂ ਮੇਰੀਆਂ ਸਮਝਣਾ ਤੁਸੀਂ। ਅੱਜ ਜਿਸਮਾਂ 'ਚ ਜਿਵੇਂ ਅੱਜ ਤਾਕਤ ਘਟ ਗਈ, ਉਵੇਂ ਬੰਦਿਆਂ ਦੇ ਸਿਮਰਨ ਦੀ ਪਕੜ ਵੀ ਅੱਜ ਘਟ ਗਈ। ਤੇ ਉਹ ਜਿਹੜੇ ਜ਼ਮਾਨੇ ਸੀ ਉਦੋਂ ਸਿਮਰਨ ਦੀ ਪਕੜ ਵੀ ਬਹੁਤ ਜ਼ਿਆਦਾ ਹੁੰਦੀ ਸੀ। ਜਿਵੇਂ ਬੰਦਾ ਪਹਿਲਾਂ ਜਿਸਮਾਨੀ ਤਾਕਤ ਸੀ ਨਾ ਜ਼ਿਆਦਾ, ਤੇ ਉਸ ਜਿਸਮਾਨੀ ਤਾਕਤ, ਇੱਕ ਨਾ ਉਹ ਦੋ ਭੈਣਾਂ ਗੱਲਾਂ ਕਰੀ ਜਾਂਦੀਆਂ ਸੀ, ਇੱਕ ਦਾ ਨਾਂ ਸੀ ਭਾਗਵੰਤੀ, ਤੇ ਉੱਥੇ ਕਿਸੇ ਨੇ ਕਵਿਤਾ ਲਿਖੀ ਛੋਟੀ ਜਿਹੀ ਨਾ, ਉਹ ਪੂਰੀ ਤਾਂ ਨਹੀਂ ਮੈਨੂੰ ਕਲੀਅਰ ਹੈਗੀ, ਥੋੜ੍ਹੀ ਚਾਰ ਕੁ ਪੰਕਤੀਆਂ ਤੁਹਾਨੂੰ ਸੁਣਾ ਦਿੰਦਾ। ਉਹ ਸਹੇਲੀ ਕਹਿੰਦੀ, ਸੁਣਨੀ ਭੈਣੇ ਭਾਗਵੰਤੀ, ਇਹ ਕਰ ਗਿਆ ਦੇਸ਼ ਤਰੱਕੀ। ਦੇਸ਼ ਕੀ ਕਰ ਗਿਆ ਜੀ? ਤਰੱਕੀ। ਕਾਹਦੀ ਤਰੱਕੀ ਕਰ ਗਿਆ? ਕਹਿੰਦੀ, ਚੱਕੇ ਗਏ ਜਹਾਨ ਦੇ ਵਿੱਚੋਂ ਚਰਖਾ ਚੁੱਲ੍ਹਾ ਚੱਕੀ, ਭੈਣੇ ਭਾਗਵੰਤੀਏ ਕਰ ਗਿਆ ਦੇਸ਼। ਕਹਿੰਦੀ, ਦੇਸ਼ ਮੇਰਾ ਦੁੱਧ ਦੀਆਂ ਸਨ ਨਹਿਰਾਂ ਭੈਣੇ, ਪੀ ਪੀ ਕਦੇ ਨਾ ਅੱਕੀ, ਓਏ ਹੁਣ ਤੇ ਚਾਹ ਨੇ ਰਗਾਂ ਸੁਕਾਈਆਂ ਤੇ ਫਸ ਗਈ ਜਾਨ ਕੁੜੱਕੀ। ਕਹਿੰਦੀ, ਤੜਕੇ ਉੱਠ ਕੇ ਪੀਂਦੀਆਂ ਸੀ ਜਦ ਮਣ ਮਣ ਪੱਕੀ ਮੱਕੀ, ਤੇ ਉਦੋਂ ਬਾਹਾਂ ਦੀ ਤਾਕਤ ਭੈਣੇ ਰਹਿੰਦੀ ਨਹੀਂ ਸੀ ਡੱਕੀ। ਤੇ ਕਹਿੰਦੀ, ਕਈ ਕਈ ਵਾਰੀ ਕਣਕ ਦੀ ਬੋਰੀ ਮੈਂ ਕੱਲੀ ਨੇ ਚੱਕੀ, ਖਾਲੀ ਨਹੀਂ। ਕਈ ਕਈ ਵਾਰੀ ਕਣਕ ਦੀ ਬੋਰੀ ਮੈਂ ਕੱਲੀ ਨੇ ਚੱਕੀ। ਅਗਲੀ ਲਾਈਨ ਸੁਣਾ ਦਿਆਂ? ਰਹਿਣ ਦਿਓ, ਲੜਾਈ ਲੜੂਈ ਹੋ ਜਾਣੀ ਹੈ। ਸੁਣਾ ਦਈਏ? ਬਾਅਦ ਚ ਮੈਨੂੰ ਨਾ ਫੋਨ ਲਾਇਆ ਵੀ ਬਾਬਾ ਇਹ ਕੀ ਕਹਿ ਗਿਆ। ਉਹ ਸੁਹਾਗ, ਉਹ ਭਾਗਵੰਤੀ ਨੂੰ ਸਹੇਲੀ ਕਹਿੰਦੀ ਹੈ, ਨੀ ਭੈਣੇ ਤੜਕੇ ਉੱਠ ਕੇ ਪੀਂਦੀਆਂ ਸੀ ਜਦ ਮਣ ਮਣ ਪੱਕੀ ਮੱਕੀ, ਉਦੋਂ ਬਾਹਾਂ ਦੀ ਤਾਕਤ ਭੈਣੇ ਰਹਿੰਦੀ ਨਹੀਂ ਸੀ ਡੱਕੀ। ਤੇ ਕਈ ਕਈ ਵਾਰੀ ਕਣਕ ਦੀ ਬੋਰੀ ਮੈਂ ਇਕੱਲੀ ਨੇ ਚੱਕੀ, ਤੇ ਹੁਣ ਮੇਰੀ ਨੂੰਹ ਨੇ ਪੋਚੇ ਲਾਉਣ ਨੂੰ ਨੌਕਰਾਣੀ ਰੱਖੀ। ਨੀ ਭੈਣੇ ਭਾਗਵੰਤੀ ਏ, ਕਰ ਗਿਆ ਦੇਸ਼ ਆਹ ਤਰੱਕੀ ਹੋਈ ਹੈ ਦੁਨੀਆ ਦੀ।
ਤਰੱਕੀ।
ਵੇਖਿਆ ਸਾਡੀਆਂ ਬੀਬੀਆਂ ਖੁਸ਼ ਹੋ ਗਈਆਂ, ਬਾਬੇ ਨੇ ਨੂੰਹ ਦੀ ਗੱਲ ਸੁਣਾ ਦਿੱਤੀ। ਅੱਗੋਂ ਹੁਣ ਗੁਰੂ ਪਿਆਰੀ ਸਾਧ ਸੰਗਤ ਸੋਚੋ, ਚਲੋ ਹੱਸਣਾ ਸਾਡਾ ਧਰਮ ਹੈ, ਲੇਕਿਨ ਸੋਚੋ ਕਿ ਅੱਜ ਜਿਸਮਾਂ ਦੀ ਤਾਕਤ ਘਟ ਗਈ ਨਾ ਜੀ, ਉਸੇ ਤਰ੍ਹਾਂ ਭਜਨ ਦੀ ਪਕੜ ਘਟ ਗਈ। ਤੇ ਕੋਈ ਜ਼ਮਾਨਾ ਸੀ ਜਦੋਂ ਭਜਨ ਦੀਆਂ ਤਾਕਤਾਂ ਬਹੁਤ ਸੀ ਤੇ ਲੋਕ ਧਰਤੀ ਤੇ ਬੈਠੇ ਆਕਾਸ਼ ਦੀਆਂ ਗੱਲਾਂ ਦੱਸ ਦਿੰਦੇ ਸੀ। ਇਸੇ ਲਈ ਤਾਂ ਸਤਿਗੁਰਾਂ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਜਦੋਂ ਪੁੱਛਿਆ ਗਿਆ ਕਿ ਧਰਤੀ ਤੇ ਆਕਾਸ਼ ਦੀ ਰਚਨਾ ਕੈਸੀ ਹੈ, ਤੇ ਸਤਿਗੁਰਾਂ ਨੇ ਕਿਹਾ ਰਚਨਾ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ,
ਆਗਾਸ।
ਐਸੀ ਰਚਨਾ ਹੈ ਧਰਤੀ ਦੀ। ਤੇ ਉਹ ਸ਼ੁਕਰਾਚਾਰਿਆ ਉਹ ਰਾਜੇ ਬਲੀ ਦੀ ਬਾਂਹ ਫੜ ਕੇ ਕਹਿੰਦਾ ਮੈਨੂੰ ਵੇਖ ਲੈਣ ਦੇ। ਅੱਖਾਂ ਬੰਦ ਕੀਤੀਆਂ, ਜਦੋਂ ਵੇਖਣ ਲੱਗੇ ਤੇ ਵੇਖਦੇ ਕਹਿੰਦੇ ਓ ਹੋ ਹੋ ਹੋ, ਓਏ ਰਾਜੇ ਬਲੀ ਨੂੰ ਕਹਿੰਦੇ ਰਾਜਨ ਉਹ ਤੂੰ ਉੱਠ ਕੇ ਨਹੀਂ ਜਾਣਾ। ਕਹਿੰਦਾ ਮਹਾਰਾਜ ਕੀ ਹੋ ਗਿਆ? ਕਹਿੰਦੇ ਤੇਰੇ ਦਰਵਾਜ਼ੇ ਤੇ ਕੋਈ ਬ੍ਰਾਹਮਣ ਨਹੀਂ ਖੜਾ, ਤੇਰੇ ਦਰਵਾਜ਼ੇ ਤੇ ਰੱਬ ਬ੍ਰਾਹਮਣ ਦਾ ਭੇਸ ਬਣਾ ਕੇ ਆਇਆ। ਹੁਣ ਜਦੋਂ ਕਿਹਾ ਨਾ ਰੱਬ ਬ੍ਰਾਹਮਣ ਦਾ ਭੇਸ ਬਣਾ ਕੇ ਆਇਆ, ਤੇ ਰਾਜਾ ਬਲੀ ਨੇ ਹੱਥ ਜੋੜ ਕੇ ਮੱਥਾ ਟੇਕਿਆ ਗੁਰੂ ਸ਼ੁਕਰਾਚਾਰਿਆ ਨੂੰ। ਤੇ ਸ਼ੁਕਰਾਚਾਰਿਆ ਕਹਿੰਦਾ ਚੱਲ ਗੱਲ ਪੱਲੇ ਪੈ ਗਈ ਇਹਦੇ, ਤੇ ਮੱਥਾ ਟੇਕ ਕੇ ਉੱਠ ਖੜੇ, ਉੱਠ ਕੇ ਚੱਲਣ ਲੱਗਿਆ। ਤੇ ਰਾਜੇ ਬਲੀ ਨੂੰ ਸ਼ੁਕਰਾਚਾਰਿਆ ਕਹਿੰਦਾ ਓਏ ਤੂੰ ਕਿੱਧਰ ਚੱਲਿਆ? ਕਹਿੰਦਾ ਮਹਾਰਾਜ ਹੁਣੇ ਤਾਂ ਤੁਸੀਂ ਦੱਸਿਆ ਦਰਵਾਜ਼ੇ ਤੇ ਕੌਣ ਖੜਾ ਹੈ? ਰੱਬ ਖੜਾ ਹੈ। ਆਖੋ ਸਤਨਾਮ।
ਵਾਹਿਗੁਰੂ।
ਦਰਵਾਜ਼ੇ ਤੇ ਭਗਵਾਨ ਖੜੇ ਨੇ। ਜਦੋਂ ਇੰਨੀ ਗੱਲ ਕਹੀ, ਸ਼ੁਕਰਾਚਾਰਿਆ ਕਹਿੰਦਾ ਉਹ ਨਾਲੇ ਤੈਨੂੰ ਪਤਾ ਲੱਗ ਗਿਆ, ਤੂੰ ਫੇਰ ਉਹਦੇ ਵੱਲ ਤੁਰਿਆ ਜਾਣਾ, ਉਹਨੇ ਠੱਗ ਲੈਣਾ ਤੈਨੂੰ। ਸ਼ੁਕਰਾਚਾਰਿਆ ਨੂੰ ਰਾਜਾ ਬਲੀ ਕਹਿੰਦਾ ਜੀ ਗੁਰੂ ਦਾ ਧਰਮ ਹੁੰਦਾ ਹੈ। ਕਬੀਰ ਸਾਹਿਬ ਨੇ ਲਿਖਿਆ ਸੀ, ਕਬੀਰ ਸੋ ਸਤਿਗੁਰ ਮੋਹਿ ਭਾਵੈ, RAM ਨਾਮ ਕਾ ਭਰ ਭਰ ਪਿਆਲਾ, ਆਪ ਪੀਵੈ ਮੋਹਿ ਪਿਆਵੈ। ਕਹਿੰਦਾ ਗੁਰੂ ਤਾਂ ਉਹੀ ਚੰਗਾ ਲੱਗਦਾ ਹੈ ਜਿਹੜਾ ਆਪ ਵੀ ਰੰਗਿਆ ਹੋਵੇ ਤੇ ਚੇਲਿਆਂ ਨੂੰ ਵੀ ਰੰਗ ਦੇਵੇ। ਔਰ ਪਿਆਰੀ ਸੰਗਤ, ਜਦੋਂ ਰਾਜੇ ਬਲੀ ਨੂੰ ਰੋਕਿਆ ਗਿਆ ਸ਼ੁਕਰਾਚਾਰਿਆ ਨੇ, ਤੇ ਸ਼ੁਕਰਾਚਾਰਿਆ ਨੂੰ ਰਾਜਾ ਬਲੀ ਨੇ ਅੱਜ ਛੱਡ ਦਿੱਤਾ, ਇੱਕ ਗੁਰੂ ਨੂੰ ਛੱਡ ਦਿੱਤਾ। ਕਿਉਂ? ਕਿਉਂਕਿ ਗੁਰੂ ਰੱਬ ਵੱਲ ਜਾਣ ਨਹੀਂ ਸੀ ਦਿੰਦਾ। ਤੇ ਭਗਤ ਰਵਿਦਾਸ ਜੀ ਕਹਿਣ ਲੱਗੇ, ਕਹਿੰਦੇ ਮੀਰਾ ਇੱਕ ਨਹੀਂ, ਰਾਜੇ ਬਲੀ ਨੇ ਗੁਰੂ ਛੱਡ ਦਿੱਤਾ। ਉਹ ਇੰਨਾ ਹੀ ਨਹੀਂ, ਵਰਿੰਦਾਵਨ ਵਿੱਚ ਰਹਿਣ ਵਾਲੀਆਂ ਜਿਹੜੀਆਂ ਗੋਪੀਆਂ ਸਨ, ਉਹਨਾਂ ਨੇ ਆਪਣੇ ਪਰਿਵਾਰ ਛੱਡ ਦਿੱਤੇ ਰੱਬ ਨੂੰ ਪਾਉਣ ਵਾਸਤੇ। ਉਹ ਤਾਂ ਘਰ ਦੇ ਵਿੱਚ ਸਾਰਾ ਪਰਿਵਾਰ ਸੀ। ਸਤਿਗੁਰੂ ਦੀ ਬਾਣੀ ਕਹਿੰਦੀ ਨਾ, ਆਪੇ ਗੋਪੀ ਆਪੇ ਕਾਨਾ, ਆਪੇ ਗਊ ਚਰਾਵੈ ਬਾਨਾ। ਪਿਆਰੀ ਸੰਗਤ, ਜਦੋਂ ਮੀਰਾ ਨੇ ਭਗਤ ਗੁਰੂ ਰਵਿਦਾਸ ਜੀ ਮਹਾਰਾਜ ਦੀਆਂ ਇਹ ਗੱਲਾਂ ਸੁਣੀਆਂ, ਹੱਥ ਜੋੜੇ ਗੁਰੂ ਨੂੰ ਮੱਥੇ ਟੇਕੇ, ਤੇ ਮੀਰਾ ਦੇ ਬੰਧਨ ਟੁੱਟ ਗਏ। ਆਖੋ ਸਤਨਾਮ
ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ, ਇਕੱਲੇ ਨਹੀਂ, ਆਪ ਹੀ ਨਹੀਂ ਤਰੇ, ਆਪ ਹੀ ਝੌਂਪੜੀਆਂ ਵਿੱਚ ਬਹਿ ਕੇ ਇਹਨਾਂ ਨੇ ਸਿਮਰਨ ਨਹੀਂ ਕੀਤੇ। ਇਹਨਾਂ ਦੇ ਨੇੜੇ, ਇਹਨਾਂ ਦੇ ਕੋਲ ਜਿਹੜਾ ਜਿਹੜਾ ਆਇਆ, ਇਹਨਾਂ ਨੇ ਉਹਨਾਂ ਨੂੰ ਤਾਰਿਆ। ਗੁਰੂ ਪਿਆਰੀ ਸਾਧ ਸੰਗਤ, ਸੋ ਜਿਹੜੇ ਲੋਕ ਸਿਮਰਨ ਕਰਦੇ ਨੇ, ਜਪਦੇ ਨੇ, ਉਹਨਾਂ ਤੇ ਵੀ ਕਿਰਪਾ ਹੁੰਦੀ ਹੈ, ਉਹਨਾਂ ਤੇ ਵੀ ਦਇਆ ਹੁੰਦੀ ਹੈ। ਤੋ ਆਓ ਆਪਾਂ ਵੀ ਬੇਨਤੀਆਂ ਕਰੀਏ, ਸਮਾਂ ਵੀ ਬਹੁਤਾ ਹੋ ਗਿਆ, ਫਿਰ ਬਾਣੀ ਨੂੰ ਵਿਰਾਮ ਦੇਵਾਂਗੇ ਜੀ। ਹੋ ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀ। ਕਿਉਂਕਿ ਅੱਜ ਸਵੇਰ ਦੇ ਅਸੀਂ ਤੁਰੇ ਫਿਰਦੇ ਹਾਂ। ਪਹਿਲਾਂ ਪਿੰਡ ਰੌਂਤੇ ਦੇ ਵਿੱਚ ਦੀਵਾਨ ਸੀ, ਫਿਰ ਭਾਈ ਰੂਪੇ ਦੀਵਾਨ ਚੱਲੀ ਜਾਂਦੇ ਨੇ ਕਰਮ ਸਿੰਘ ਦੇ ਗੁਆੜ ਦੇ ਵਿੱਚ, ਬਾਬਾ ਕਰਮ ਸਿੰਘ ਦੇ, ਕਰਮਚੰਦ ਦੇ ਗੁਆੜ ਦੇ ਵਿੱਚ ਅੱਜ ਸੀ, ਕੱਲ੍ਹ ਨੂੰ ਫੇਰ ਉੱਥੇ 12 ਤੋਂ 2, ਤੇ ਤੀਜਾ ਦੀਵਾਨ ਹੈ ਇੱਕੋ ਦਿਨ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ। ਤੇ ਫਿਰ ਵੀ ਗੁਰੂ ਨੇ ਕਿਰਪਾ ਕੀਤੀ। ਮੈਂ ਤਾਂ ਥੱਕਿਆ ਜਿਹਾ ਪਿਆ ਸੀ, ਮੈਂ ਕਿਹਾ ਵੀ ਗੱਲ ਬਣਨੀ ਨਹੀਂ ਸੀ, ਪਰ ਮੈਨੂੰ ਕੀ ਪਤਾ ਵੀ ਪਿੰਡ ਵਾਲੇ ਆਪਣੇ ਬੰਦੇ ਵਧੀਆ, ਕਾਜੂ ਕੁਜੂ ਖਵਾਏ ਮੈਨੂੰ, ਕਹਿੰਦੇ ਬਾਬਾ ਹੋ ਜਾ ਸੈੱਟ ਕਰਾਂ ਫਟਾਫਟ। ਓ ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ।
ਮੇਰੇ ਦਾਤਾ ਮੇਰਾ
ਬਾਂਹ ਫੜ ਕੇ, ਬਾਂਹ ਫੜ ਕੇ, ਬਾਂਹ ਫੜ ਕੇ ਕਦੇ ਨਾ ਖਾਲੀ ਮੋੜੀ, ਲੋਕੀ ਮੈਨੂੰ ਤੇਰਾ ਆਖਦੇ। ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀ,
ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ ਮੇਰਾ
ਮਾਣ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ।
ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ
ਤੇਰਾ ਦਿੱਤਾ ਤੇਰਾ ਖਾਣਾ,
ਤੇਰਾ ਦਿੱਤਾ ਤੇਰਾ ਖਾਣਾ,
ਤੇਰਾ ਦਿੱਤਾ ਤੇਰਾ ਖਾਣਾ,
ਤੇਰਾ ਦਿੱਤਾ ਤੇਰਾ ਖਾਣਾ,
ਤੇਰੇ ਦਰ ਤੋਂ ਲੈ ਕੇ ਜਾਣਾ, ਇਸ ਦਰ ਤੋਂ, ਇਸ ਦਰ ਤੋਂ ਕਦੇ ਨਾ ਖਾਲੀ ਮੋੜੀ, ਲੋਕੀ ਮੈਨੂੰ ਤੇਰਾ ਆਖਦੇ।
ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ
ਓ ਬਾਂਹ ਫੜ ਕੇ, ਓ ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀਂ, ਲੋਕੀ ਮੈਨੂੰ ਤੇਰਾ ਆਖਦੇ। ਬਾਂਹ
ਫੜ ਕੇ ਕਦੇ ਨਾ ਮੇਰੀ ਛੋੜੀਂ, ਲੋਕੀ ਮੈਨੂੰ ਤੇਰਾ ਆਖਦੇ, ਮੇਰੇ ਦਾਤਾ ਮੇਰਾ।
ਜੀ ਕਰਦਾ ਤੇਰੇ ਕੋਲ ਬਹਿ ਜਾਵਾਂ,
ਜੀ ਕਰਦਾ ਤੇਰੇ ਕੋਲ ਬਹਿ ਜਾਵਾਂ,
ਦਿਲ ਦੇ ਦੁੱਖੜੇ ਫੋਲ ਸੁਣਾਵਾਂ।
ਦਿਲ ਦੇ ਦੁੱਖੜੇ ਫੋਲ ਸੁਣਾਵਾਂ।
ਮੈਨੂੰ ਆਪਣੇ, ਮੈਨੂੰ ਆਪਣੇ, ਮੈਨੂੰ ਆਪਣੇ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜੀਂ, ਲੋਕੀ ਮੈਨੂੰ ਤੇਰਾ
ਆਖਦੇ, ਮੇਰੇ ਦਾਤਾ ਮੇਰਾ, ਮਾਣ ਨਾ ਤੂੰ ਤੋੜੀਂ, ਲੋਕੀ ਮੈਨੂੰ ਤੇਰਾ ਆਖਦੇ, ਮੇਰੇ ਦਾਤਾ ਮੇਰਾ, ਮਾਣ ਨਾ ਤੂੰ ਤੋੜੀਂ, ਲੋਕੀ ਮੈਨੂੰ ਤੇਰਾ ਆਖਦੇ, ਮੇਰੇ ਦਾਤਾ।
ਤੇਰੇ ਪਿਆਰ ਨਾਲ ਜ਼ਿੰਦਗੀ ਮੇਰੀ,
ਤੇਰੇ ਪਿਆਰ ਨਾਲ ਜ਼ਿੰਦਗੀ ਮੇਰੀ,
ਕੀ ਦੱਸਾਂ ਰਹਿਮਤ ਤੇਰੀ,
ਕੀ ਦੱਸਾਂ ਰਹਿਮਤ ਤੇਰੀ।
ਮੁਖ ਕਦੇ ਨਾ, ਮੁਖ ਕਦੇ ਨਾ,
ਮੁਖ ਕਦੇ ਨਾ, ਮੁਖ ਕਦੇ ਨਾ,
ਗਰੀਬ ਵੱਲੋਂ ਮੋੜੀਂ, ਲੋਕੀ ਮੈਨੂੰ ਤੇਰਾ ਆਖਦੇ,
ਮੇਰੇ ਦਾਤਾ ਮੇਰਾ, ਮਾਣ ਨਾ ਤੂੰ ਤੋੜੀਂ, ਲੋਕੀ ਮੈਨੂੰ ਤੇਰਾ ਆਖਦੇ, ਮੇਰੇ ਦਾਤਾ ਮੇਰਾ,
ਓ ਮੇਰੇ ਦਾਤਾ ਮੇਰਾ, ਮੇਰੇ ਦਾਤਾ ਮੇਰਾ।
ਗੁਰੂ ਪਿਆਰੀ ਸਾਧ ਸੰਗਤ, ਸਤਿਗੁਰ ਕਿਰਪਾ ਕਰਨ ਜੀ, ਸਾਰੀ ਸੰਗਤ ਤੇ ਮਿਹਰਾਂ ਭਰਿਆ ਹੱਥ ਰੱਖਣ, ਸਿਮਰਨ ਕਰਦੇ ਰਹੋ, ਨਾਮ ਜਪਦੇ ਰਹੋ। ਭਗਤ ਰਵਿਦਾਸ ਜੀ ਕਹਿੰਦੇ ਨੇ, ਸਮਝਾਉਂਦੇ ਨੇ ਕਿ ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋਈ। ਮਹਾਂਪੁਰਸ਼ ਆਖਦੇ ਨੇ, ਗੁਰੂ ਲੋਕ ਆਖਦੇ ਨੇ ਕਿ ਜਿਹੜਾ ਪਰਮਾਤਮਾ ਹੈ ਕਿ ਉਹ ਦੂਰ ਨਹੀਂ ਹੈ, ਉਹ ਬੜਾ ਨੇੜੇ ਹੈ, ਕੋਲ ਹੈ, ਕਰੀਬ ਹੈ। ਸੁਣ ਸੁਣ ਕੇ ਸਮਝ ਆਉਂਦੀ ਹੈ ਗੁਰੂ ਪਿਆਰੀ ਸਾਧ ਸੰਗਤ। ਸਤਿਗੁਰ ਕਿਰਪਾ ਕਰਨ ਜੀ ਸਾਰੀ ਸੰਗਤ ਤੇ। ਦੁਆਵਾਂ ਕਰਦੇ ਹਾਂ ਸੰਗਤ ਤੰਦਰੁਸਤ ਰਵੇ, ਖੁਸ਼ ਰਵੇ, ਪ੍ਰਸੰਨ ਰਵੇ, ਘਰਾਂ ਵਿੱਚ ਸਿਮਰਨ ਹੁੰਦਾ ਰਵੇ, ਨਾਮ ਬਾਣੀ ਦੇ ਜਾਪ ਹੁੰਦੇ ਰਹਿਣ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਬੜੀ ਕਿਰਪਾ ਕੀਤੀ ਜੋ ਚਰਨਾਂ ਵਿੱਚ ਬਿਠਾ ਕੇ ਗੁਰੂ ਨੇ ਇਸ ਸਮੇਂ ਨੂੰ ਸਫਲਾ ਕੀਤਾ ਜੀ। ਤੋ ਚੰਦ ਪੰਕਤੀਆਂ ਕਵਾਂ ਕਿ ਕਿਸੇ ਕਵੀ ਨੇ ਕਿਹਾ, ਕਿਵੇਂ ਕਰਾਂ ਸ਼ੁਕਰਾਨਾ ਦਾਤਾ ਤੇਰੇ ਮੈਂ ਉਪਕਾਰਾਂ ਦਾ। ਕਿ ਸੱਚੇ ਪਾਤਸ਼ਾਹ ਜਿਹੜੇ ਤੂੰ ਉਪਕਾਰ ਮੇਰੇ ਤੇ ਕੀਤੇ ਮੈਂ ਸ਼ੁਕਰਾਨੇ ਨਹੀਂ ਕਰ ਸਕਦਾ। ਕਿ ਕਿਵੇਂ ਕਰਾਂ ਸ਼ੁਕਰਾਨਾ ਦਾਤਾ ਤੇਰੇ ਮੈਂ ਉਪਕਾਰਾਂ ਦਾ, ਤੂੰ ਔਖੇ ਵੇਲੇ ਸਾਥ ਨਿਭਾਵੇਂ ਰੂਪ ਬਣਾ ਕੇ ਯਾਰਾਂ ਦਾ। ਸੁੱਖ ਵੇਲੇ ਤਾਂ ਸਾਰੀ ਦੁਨੀਆ, ਜਦੋਂ ਸੁੱਖ ਹੋਵੇ ਉਦੋਂ ਤਾਂ ਸਾਰੀ ਦੁਨੀਆ ਪਿੱਛੇ ਤੁਰੀ ਫਿਰਦੀ ਹੈ। ਸੁੱਖ ਵੇਲੇ ਤਾਂ ਸਾਰੀ ਦੁਨੀਆ, ਪਰ ਦੁੱਖ ਵੇਲੇ ਬਸ ਤੂੰ ਹੀ ਤੂੰ। ਕਿਵੇਂ ਕਰਾਂ ਸ਼ੁਕਰਾਨਾ ਦਾਤਾ ਤੂੰ ਹੀ ਤੂੰ, ਬਸ ਤੂੰ ਹੀ ਤੂੰ। ਸੋ ਗੁਰੂ ਪਿਆਰੀ ਸਾਧ ਸੰਗਤ, ਇਹ ਜ਼ਿੰਦਗੀ ਜਿਹੜੀ ਹੈ ਸਤਿਗੁਰ ਨੇ ਬੜੀ ਸੋਹਣੀ ਦਿੱਤੀ ਹੈ, ਇਹਦੇ ਵਿੱਚ ਸਿਮਰਨ ਕਰੀਏ, ਨਾਮ ਜਪੀਏ, ਕਿਉਂਕਿ ਇੱਥੇ ਜਿਹੜੀ ਆਪਾਂ ਫੇਰੀ ਪਾਉਣ ਆਏ ਆ ਨਾ ਜੀ, ਕੀ ਪਾਉਣ ਆਏ ਆ? ਤੇ ਫੇਰੀ ਫਕੀਰਾਂ ਵਾਲੀ ਹੈ, ਇੱਥੇ ਬੈਠੇ ਨਹੀਂ ਰਹਿਣਾ। ਇੱਕ ਦਰਵੇਸ਼ੀ ਸਾਧੂ ਗਾ ਰਿਹਾ ਸੀ, ਉਹ ਇੱਥੇ ਫੇਰੀ ਏ ਫਕੀਰਾਂ ਵਾਲੀ, ਸਦਾ ਨਹੀਂ ਹੋ ਰਹਿਣਾ ਜੱਗ ਤੇ। ਇੱਥੇ ਫੇਰੀ ਏ ਫਕੀਰਾਂ ਵਾਲੀ, ਸਦਾ ਨਹੀਂ ਹੋ ਰਹਿਣਾ ਜੱਗ ਤੇ।
ਇੱਥੇ ਫੇਰੀ ਐ ਫਕੀਰਾਂ ਵਾਲੀ, ਸਦਾ ਨਹੀਂ ਰਹਿਣਾ ਜੱਗ ਤੇ। ਇੱਥੇ ਫੇਰੀ ਐ ਫਕੀਰਾਂ ਵਾਲੀ, ਸਦਾ ਨਹੀਂ ਰਹਿਣਾ ਜੱਗ ਤੇ। ਫੇਰੀ ਐ ਫਕੀਰਾਂ ਵਾਲੀ, ਸਦਾ ਨਹੀਂ ਰਹਿਣਾ ਜੱਗ ਤੇ। ਇੱਥੇ ਫੇਰੀ ਐ ਫਕੀਰਾਂ ਵਾਲੀ, ਸਦਾ ਨਹੀਂ ਰਹਿਣਾ ਜੱਗ ਤੇ।
ਜਿੰਦੜੀ ਦਾ ਖੇਲ ਬੜਾ ਸੋਹਣਾ ਨੀ ਜਿੰਦੜੀ ਏ, ਜ਼ਿੰਦਗੀ ਦਾ ਖੇਲ ਬੜਾ ਸੋਹਣਾ ਨੀ ਜਿੰਦੜੀ ਏ।
ਜ਼ਿੰਦਗੀ ਦਾ ਖੇਲ ਬੜਾ ਸੋਹਣਾ ਨੀ ਜਿੰਦੜੀ ਏ, ਜ਼ਿੰਦਗੀ ਦਾ ਖੇਲ ਬੜਾ ਸੋਹਣਾ ਨੀ ਜਿੰਦੜੀ ਏ।
ਜਪ ਲੈ ਤੂੰ ਨਾਮ ਫੇਰ ਆਉਣਾ ਨੀ ਜਪ ਲੈ ਤੂੰ ਨਾਮ ਫੇਰ ਆਉਣਾ ਨੀ ਜਿੰਦੜੀਏ।
ਜਪ ਲੈ ਤੂੰ ਨਾਮ ਫੇਰ ਆਉਣਾ ਨੀ ਜਿੰਦੜੀਏ। ਜਪ ਲੈ ਤੂੰ ਨਾਮ ਫੇਰ ਆਉਣਾ ਨੀ ਜਿੰਦੜੀਏ। ਜਪ ਲੈ ਤੂੰ ਨਾਮ ਫੇਰ ਆਉਣਾ ਨੀ ਜਿੰਦੜੀਏ। ਜਪ ਲੈ ਤੂੰ ਨਾਮ ਫੇਰ ਆਉਣਾ ਨੀ ਜਿੰਦੜੀਏ।
ਸੋ ਗੁਰੂ ਪਿਆਰੀ ਸਾਧ ਸੰਗਤ, ਕਿਰਪਾ ਕਰਨ ਸਤਿਗੁਰੂ ਜੀ ਸਾਰਿਆਂ ਤੇ ਮਿਹਰਾਂ ਕਰਨ, ਇੰਨੀਆਂ ਕੁ ਹਾਜ਼ਰੀਆਂ ਕਬੂਲ ਕਰਿਓ, ਭੁੱਲਾਂ ਚੁੱਕਾਂ ਦੀਆਂ ਮਾਫੀਆਂ ਦਿਓ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।
ਇੱਕ ਛੋਟੀ ਜਿਹੀ ਸੂਚਨਾ ਦੇ ਦੇਵਾਂ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਗਲਾ ਮਹੀਨਾ ਮਾਰਚ ਦਾ ਤੇ 1, 2 ਤੇ 3 ਮਾਰਚ ਨੂੰ ਪਿੰਡ ਰੌਂਤੇ ਦੇ ਵਿੱਚ ਦੀਵਾਨ ਨੇ ਜੀ ਸਾਡੇ ਸਰਕਾਰੀ ਸਕੂਲ ਦੇ ਵਿੱਚ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਆ ਕੇ ਦੀਵਾਨ ਸੁਣ ਸਕਦੇ ਹੋ। ਰਾਤ ਨੂੰ ਦੀਵਾਨਾਂ ਦਾ ਸਮਾਂ ਹੈ 7 ਵਜੇ ਤੋਂ 10 ਵਜੇ ਤੱਕ ਪਿੰਡ ਰੌਂਤੇ ਦੇ ਵਿੱਚ। ਔਰ ਗੁਰੂ ਦਾ ਲੰਗਰ ਅਤੁੱਟ ਵਰਤੇਗਾ। ਉੱਥੇ ਸੰਗਤ ਬੜੀ ਸੇਵਾ ਕਰਦੀ ਹੈ, ਬੜੀ ਹਿੰਮਤ ਕਰਦੀ ਹੈ ਜੀ। ਸਾਰੀ ਸੰਗਤ ਨੂੰ ਅਰਦਾਸਾਂ ਬੇਨਤੀਆਂ ਨੇ। ਸਾਡੇ ਗੁਰਮੁਖ ਵੀਰ ਪਿਆਰੇ ਜਿਨ੍ਹਾਂ ਕੋਲੇ ਟਰੈਕਟਰ ਟਰਾਲੀਆਂ ਨੇ, ਉਹ ਹਿੰਮਤ ਕਰ ਸਕਦੇ ਨੇ ਜੀ, ਸੰਗਤ ਨੂੰ ਲੈ ਕੇ ਉੱਥੇ ਆ ਸਕਦੇ ਨੇ। 3 ਦਿਨ ਨਹੀਂ ਆ ਸਕਦੇ ਤਾਂ ਵਿੱਚ ਦੀ ਇੱਕ ਦਿਨ ਆ ਜਿਓ, ਬਾਕੀ ਜਿਵੇਂ ਤੁਹਾਡੀ ਮਰਜ਼ੀ ਹੈ। ਆਖੋ ਸਤਨਾਮ।